ਆਉਂਦਾ ਜਾਂਦਾ ਰਹੀਂ ਹਮੇਸ਼ਾ।
ਸੋਸ਼ਲ ਮੀਡੀਆ ਤੇ ਤਿਤਲੀ ਦੇ ਨਾਮ ਤੋਂ ਜਾਣਨ ਵਾਲੀ ਕੁੜੀ ਦਾ ਵਿਆਹ ਹੋ ਚੁੱਕਿਆ ਤੇ ਹੁਣ ਵੀ ਲੋਕ ਉਸ ਨੂੰ ਟਰੋਲ ਕਰ ਰਹੇ ਨੇ। ਕੁਝ ਸਮਾਂ ਪਹਿਲਾਂ ਇੱਕ ਮੁੰਡੇ ਦੇ ਉਸਨੇ ਥੱਪੜ ਮਾਰੇ ਸੀ ਤੇ ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਕਾਫੀ ਜ਼ਿਆਦਾ ਕੰਟਰੋਵਰਸੀ ਛਿੜੀ ਸੀ। ਪਰ ਉਸ ਤੋਂ ਬਾਅਦ ਕੁੜੀ ਦਾ ਵਿਆਹ ਹੋ ਗਿਆ ਮੁੰਡੇ ਦੇ ਨਾਲ, ਜਿਸ ਦੇ ਨਾਲ ਉਸ ਦੀਆਂ ਅਕਸਰ ਵੀਡੀਓ ਦੇਖੀਆਂ ਗਈਆਂ ਸਨ। ਤਾਂ ਹੁਣ ਫੇਰ ਲੋਕ ਟਰੋਲ ਕਰ ਰਹੇ ਨੇ ਤਿਤਲੀ ਵਾਲੀ ਕੁੜੀ ਨੂੰ, ਜਿਸ ਨੇ ਗਰਦਨ ਦੇ ਉੱਤੇ ਤਿਤਲੀ ਛਪਾਈ ਹੋਈ ਹੈ ਤੇ ਹੁਣ ਉਹ ਫਿਰ ਵੀ ਵੀਡੀਓ ਪਾ ਰਹੀ ਹੈ, ਸੋਸ਼ਲ ਮੀਡੀਆ ਤੇ ਰੀਲਸ ਪਾ ਰਹੀ ਹੈ ਕੁੜੀ। ਤੇ ਉਸ ਦੀਆਂ ਵੀਡੀਓ ਦੇ ਵਿੱਚ ਇੱਕ ਰੀਲਸ ਹੁੰਦੀ ਹੈ ਜਿਹਦੇ ਵਿੱਚ Song ਲੱਗਿਆ ਹੋਇਆ ਤੇ ਲੋਕ ਉਸ ਨੂੰ ਉਸ ਮੁੰਡੇ ਦੇ ਨਾਲ ਜੋੜ ਰਹੇ ਨੇ ਜਿਸ ਦੇ ਥੱਪੜ ਮਾਰਿਆ ਸੀ ਕਿ ਸਦਾ ਤੇਰੇ ਲਈ ਦਰਵਾਜ਼ੇ ਖੁੱਲ੍ਹੇ ਨੇ। ਤੇ ਲੋਕ ਇੰਨਾ ਕੁਝ ਵੀ ਬੋਲ ਰਹੇ ਨੇ ਕਿ ਵਿਆਹ ਤੋਂ ਬਾਅਦ ਵੀ ਨਹੀਂ ਭੁੱਲ ਰਹੀ ਪੁਰਾਣਿਆਂ ਨੂੰ। ਇਹ ਅਸੀਂ ਨਹੀਂ ਬੋਲ ਰਹੇ, ਲੋਕਾਂ ਦੇ ਕਮੈਂਟ ਬੋਲ ਰਹੇ ਨੇ। ਤਾਂ ਦੇਖੋ, ਹੁਣ ਤਾਂ ਨਵੀਂ ਜ਼ਿੰਦਗੀ ਸ਼ੁਰੂ ਹੋ ਚੁੱਕੀ ਹੈ ਕੁੜੀ ਦੀ, ਵਿਆਹ ਹੋ ਚੁੱਕਿਆ, ਉਸਨੂੰ ਆਪਣੇ ਘਰ ਤੱਕ ਸੀਮਿਤ ਰਹਿਣ ਦਿਓ, ਸੋਸ਼ਲ ਮੀਡੀਆ ਤੱਕ ਨਾ ਆਉਣ ਦਿਓ। ਵੀਡੀਓ ਪਾ ਰਹੀ ਆ, ਪਾਈ ਜਾਣ ਦਿਓ, ਕੋਈ ਦਿੱਕਤ ਨਹੀਂ, ਪਰ ਤੁਸੀਂ ਕਮੈਂਟਾਂ 'ਚ ਭਰਾਵੋ ਨਾ ਬੋਲੋ। ਹੁਣ ਉਸਦੀ ਆਪਣੀ ਲਾਈਫ ਹੈ, ਪਰਸਨਲ ਲਾਈਫ ਹੋ ਚੁੱਕੀ ਹੈ। ਪਹਿਲਾਂ ਇਕੱਲੀ ਸੀ, ਹੁਣ ਦੋ ਹੋ ਚੁੱਕੇ ਨੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ, ਲੋਕ ਹੁਣ ਵੀ ਟਰੋਲ ਕਰੀ ਜਾ ਰਹੇ ਨੇ, ਉਸ ਕੁੜੀ ਨੂੰ ਕਰੀ ਜਾ ਰਹੇ ਨੇ ਤੇ ਉਸ ਮੁੰਡੇ ਨਾਲ ਜੋੜ ਰਹੇ ਨੇ ਜਿਸ ਦੇ ਥੱਪੜ ਵੱਜਿਆ ਸੀ। ਤੇ ਉਹ ਮੁੰਡਾ ਹੁਣ ਵੱਖ ਹੈ ਤੇ ਉਸ ਮੁੰਡੇ ਦਾ ਕੋਈ ਲੈਣਾ ਦੇਣਾ ਤਾਂ ਨਹੀਂ ਰਿਹਾ, ਪਰ ਲੋਕ ਉਸ ਦਾ ਹੀ ਮਜ਼ਾਕ ਉਡਾ ਰਹੇ ਨੇ ਤੇ ਕੁੜੀ ਦਾ ਵੀ ਮਜ਼ਾਕ ਉਡਾ ਰਹੇ ਨੇ ਕਿ ਕੁੜੀ ਨੇ ਕਿਹਾ ਕਿ ਤੇਰੇ ਲਈ ਸਦਾ ਦਰਵਾਜ਼ੇ ਖੁੱਲ੍ਹੇ ਨੇ। ਦੇਖੋ, ਇਹ ਛੋਟੀ ਜਿਹੀ ਕਲਿੱਪ ਤੁਹਾਨੂੰ ਦਿਖਾ ਰਹੇ ਹਾਂ ਉਸ Song ਦੀ।
ਆਉਂਦਾ ਜਾਂਦਾ ਰਹੀਂ ਹਮੇਸ਼ਾ, ਤੇਰੇ ਲਈ ਸਦਾ ਖੁੱਲੇ ਦਰਵਾਜ਼ੇ।
ਤਾਂ ਦੋਸਤੋ, ਇਸ ਰੀਲ ਨੂੰ ਜੋੜਿਆ ਜਾ ਰਿਹਾ ਉਸ ਮੁੰਡੇ ਦੇ ਨਾਲ। ਹੁਣ ਇਸ Song ਦੇ ਉੱਤੇ ਪਤਾ ਨਹੀਂ ਕਿੰਨੀਆਂ ਕੁੜੀਆਂ ਨੇ ਵੀਡੀਓ ਬਣਾਈ ਹੋਵੇਗੀ, ਤਾਂ ਹੁਣ ਸਾਰਿਆਂ ਨੂੰ ਤਾਂ ਤੁਸੀਂ ਜੋੜ ਨਹੀਂ ਸਕਦੇ, ਪਰ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਸੀ ਉਹਨਾਂ ਨੂੰ ਜੋੜਿਆ ਜਾ ਰਿਹਾ ਹੈ। ਹੁਣ ਕਮੈਂਟਾਂ 'ਚ ਦੱਸਿਓ ਕਿ ਕੁੜੀ ਨੂੰ ਹੁਣ ਟਰੋਲ ਕਰਨਾ ਚਾਹੀਦਾ ਜਾਂ ਨਹੀਂ। ਲੋਕ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਕਮੈਂਟਾਂ 'ਚ ਦੱਸ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।